5 ਲੱਖ ਰੁਪਏ ਦਾ ਹੈਲਥ ਇੰਸ਼ੋਰੈਂਸ, ਉਹ ਵੀ ਤੁਹਾਡੀ ਪੂਰੀ ਫੈਮਿਲੀ ਲਈ, ਜਾਂ ਫਿਰ 15,000 ਰੁਪਏ ਤੁਹਾਡੀ ਮੰਥਲੀ ਆਮਦਨ, ਉਹ ਵੀ ਸਿਰਫ ਲੋਕਾਂ ਦੀ ਹੈਲਪ ਕਰਕੇ। ਇਹ ਵੀਡੀਓ ਦੇ ਐਂਡ ਤੱਕ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਵਿੱਚੋਂ ਇੱਕ ਚੀਜ਼ ਦਾ ਫਾਇਦਾ ਜ਼ਰੂਰ ਲੈ ਲਵੋਗੇ। ਇੱਕ ਖਾਸ ਗੱਲ ਜ਼ਰੂਰ ਹੋਵੇਗੀ, ਜਾਂ ਤੁਸੀਂ ਆਪਣਾ ਹੈਲਥ ਇੰਸ਼ੋਰੈਂਸ ਕਾਰਡ ਬਣਾ ਲਵੋਗੇ ਜਾਂ ਫਿਰ ਆਪਣੇ ਲਈ ਕਿਵੇਂ ਇਨਕਮ ਜਨਰੇਟ ਕਰ ਸਕਦੇ ਹਾਂ, ਇਸ ਦੇ ਬਾਰੇ ਤੁਹਾਨੂੰ ਪਤਾ ਲੱਗ ਜਾਵੇਗਾ। ਇਸ ਦੇ ਬਾਰੇ ਆਪਾਂ ਲਾਸਟ ਵਿੱਚ ਗੱਲ ਕਰਦੇ ਹਾਂ। ਜੋ ਇਸ ਵੀਡੀਓ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੁਹਾਡੇ ਲਈ ਵੀਡੀਓ ਲੈ ਕੇ ਆਉਣ ਤੇ ਬਹੁਤ ਮਿਹਨਤ ਲੱਗਦੀ ਹੈ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹ ਜਾਣਕਾਰੀ ਨੂੰ ਲੋੜਵੰਦ ਲੋਕਾਂ ਤੱਕ ਪਹੁੰਚਾ ਸਕਦੇ ਹੋ। ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਕਿ ਕੌਣ-ਕੌਣ ਇਸ ਹੈਲਥ ਕਾਰਡ ਬਣਾਉਣ ਲਈ ਯੋਗ ਹੈ, ਕਿਵੇਂ ਅਪਲਾਈ ਕਰ ਸਕਦੇ ਆ ਅਤੇ ਜੋ ਇਸ ਕਾਰਡ ਲਈ ਯੋਗ ਨਹੀਂ ਹਨ, ਉਹ ਕਿਵੇਂ ਆਪਣੀ ਮੰਥਲੀ ਆਮਦਨ ਜਨਰੇਟ ਕਰ ਸਕਦੇ ਹਨ, ਉਹਦਾ ਕੀ ਪ੍ਰੋਸੈਸ ਆ, ਕੀ ਯੋਗਤਾ ਚਾਹੀਦੀ ਆ। ਇਹ ਸਭ ਕੁਝ ਆਪਾਂ ਵੀਡੀਓ 'ਚ ਅੱਗੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਸਕੀਮ ਕਿਹੜੀ ਆ, ਇਹਦੇ ਕੀ ਕੀ ਬੈਨੀਫਿਟ ਆ। ਸਭ ਤੋਂ ਪਹਿਲਾਂ ਤੁਹਾਨੂੰ ਇਸ ਸਕੀਮ ਦਾ ਨਾਮ ਦੱਸ ਦਿੰਦੇ ਹਾਂ। ਇਸ ਸਕੀਮ ਦਾ ਨਾਮ ਹੈ ਆਯੁਸ਼ਮਾਨ ਭਾਰਤ। ਇਸ ਸਕੀਮ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਆ। ਉਹ ਕਿਹੜੇ-ਕਿਹੜੇ ਆ, ਪਹਿਲਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਉਸ ਤੋਂ ਬਾਅਦ ਉਹਨਾਂ ਬਾਰੇ ਡੀਪਲੀ ਗੱਲ ਕਰਾਂਗੇ ਕਿ ਉਹ ਬੈਨੀਫਿਟ ਇੰਨੇ ਵੱਡੇ ਕਿਉਂ ਆ, ਕਿਉਂਕਿ ਕਈ ਵਾਰ ਆਪਾਂ ਜੋ ਪ੍ਰਾਈਵੇਟ ਅਦਾਰਿਆਂ ਤੋਂ ਪੈਸੇ ਲੈ ਕੇ ਜੋ ਵੀ ਇੰਸ਼ੋਰੈਂਸ ਕਰਵਾਉਂਦੇ ਆ, ਉਹਨਾਂ ਵਿੱਚ ਵੀ ਇਹ ਬੈਨੀਫਿਟ ਨਹੀਂ ਹੁੰਦੇ। ਆਜੋ ਫਿਰ ਚੈੱਕ ਕਰਦੇ ਹਾਂ। ਨੋ ਕੋ ਪੇਮੈਂਟ। ਜੇ ਮੰਨ ਲਓ ਤੁਸੀਂ ਕਿਤੇ ਜੌਬ ਕਰਦੇ ਹੋ, ਉੱਥੇ ਤੁਹਾਡੀ ਕੰਪਨੀ ਤੁਹਾਡੀ ਹੈਲਥ ਇੰਸ਼ੋਰੈਂਸ ਵਿੱਚ 70 ਜਾਂ 80% ਹੀ ਪੇ ਕਰਦੀ ਹੈ, ਬਾਕੀ ਤੁਹਾਨੂੰ ਆਪਣੀ ਜੇਬ ਵਿੱਚੋਂ ਪੇ ਕਰਨਾ ਪੈਂਦਾ ਹੈ। ਇਦਾਂ ਹੀ ਇਹ ਕਈ ਪ੍ਰਾਈਵੇਟ ਕੰਪਨੀਆਂ ਵੀ ਇੰਸ਼ੋਰੈਂਸ ਵਿੱਚ 60-70% ਹੀ ਪੇ ਕਰਦੀਆਂ ਹਨ, ਬਾਕੀ ਕਸਟਮਰ ਨੂੰ ਆਪਣੀ ਜੇਬ ਵਿੱਚੋਂ ਪੇ ਕਰਨਾ ਹੁੰਦਾ ਹੈ। ਪਰ ਇੱਥੇ ਇਹ ਨਹੀਂ ਹੈ, ਇੱਥੇ ਤੁਹਾਨੂੰ ਫੁੱਲ ਕੈਸ਼ਲੈਸ ਇੰਸ਼ੋਰੈਂਸ ਮਿਲੇਗੀ। ਇਹਦੇ ਵਿੱਚ ਮੈਨੂੰ ਜੋ ਇੱਕ ਕਮੀ ਲੱਗਦੀ ਹੈ, ਉਹ ਹੈ ਨਾਟ ਫॉर ਪ੍ਰਾਇਮਰੀ ਇਲਨੈਸ। ਇਹਦੇ ਚੋਂ ਨਾਰਮਲ, ਮਤਲਬ ਕਿ ਪ੍ਰਾਇਮਰੀ ਬਿਮਾਰੀ ਜਿਸ ਦੇ ਵਿੱਚ ਤੁਸੀਂ ਹਸਪੀਟਲ ਐਡਮਿਟ ਨਹੀਂ ਹੁੰਦੇ, ਉੱਥੇ ਇਸ ਦਾ ਕੋਈ ਬੈਨੀਫਿਟ ਨਹੀਂ ਮਿਲਦਾ। ਇਹਦਾ ਜੋ ਸਭ ਤੋਂ ਵੱਡਾ ਫੀਚਰ ਹੈ, ਉਹ ਹੈ pre existing illness does not matter। ਮਤਲਬ ਕਿ ਜਿਵੇਂ ਤੁਸੀਂ ਕੋਈ ਹੋਰ ਪ੍ਰਾਈਵੇਟ ਇੰਸ਼ੋਰੈਂਸ ਕਰਵਾਉਂਦੇ ਹੋ ਤਾਂ ਤੁਹਾਨੂੰ ਪ੍ਰੀ ਐਗਜ਼ਿਸਟਿੰਗ ਡਿਸੀਜ਼ ਲਈ ਵੇਟ ਪੀਰੀਅਡ 2 ਤੋਂ 3 ਸਾਲ ਹੁੰਦਾ ਹੈ, ਪਰ ਇਸ ਸਕੀਮ ਵਿੱਚ ਪਹਿਲੇ ਦਿਨ ਤੋਂ ਹੀ ਸਭ ਕੁਝ ਕਵਰ ਹੈ, ਚਾਹੇ ਉਹ ਬਿਮਾਰੀਆਂ ਤੁਹਾਨੂੰ ਪਹਿਲਾਂ ਤੋਂ ਹੀ ਕਿਉਂ ਨਾ ਹੋਣ। ਇਸ ਸਕੀਮ ਵਿੱਚ ਇਹ ਸਭ ਤੋਂ ਵੱਡਾ ਬੈਨੀਫਿਟ ਹੈ। ਇਹਦੇ ਵਿੱਚ ਇੱਕ ਬੈਨੀਫਿਟ ਡੇ ਕੇਅਰ ਦਾ ਵੀ ਮਿਲਦਾ ਹੈ, ਜਿਵੇਂ ਕੋਈ ਛੋਟੇ ਆਪਰੇਸ਼ਨ ਲਈ ਤੁਹਾਨੂੰ ਥੋੜੇ ਟਾਈਮ ਲਈ ਹਸਪੀਟਲ ਐਡਮਿਟ ਰਹਿਣਾ ਪੈਂਦਾ ਹੈ, ਮਤਲਬ ਕਿ 24 ਘੰਟਿਆਂ ਤੋਂ ਘੱਟ। ਇਸ ਸਕੀਮ ਵਿੱਚ ਇੰਨੇ ਬੈਨੀਫਿਟ ਦੇ ਨਾਲ ਨਾਲ ਜੋ ਇੱਕ ਵੱਡੀ ਕਮੀ ਹੈ, ਉਹ ਹੈ ਕਿ ਇਹ ਸਕੀਮ ਪੂਰੀ ਤੁਹਾਡੀ ਫੈਮਿਲੀ ਲਈ ਹੈ। ਜੇਕਰ ਮੰਨ ਲਈਏ ਕਿ ਤੁਹਾਡੀ ਫੈਮਿਲੀ ਵਿੱਚ 4 ਮੈਂਬਰ ਹਨ, ਤਾਂ ਇਹ 5 ਲੱਖ ਦੀ ਇੰਸ਼ੋਰੈਂਸ ਉਹਨਾਂ 4 ਮੈਂਬਰ ਵਿੱਚ ਡਿਵਾਈਡ ਹੋਵੇਗੀ। ਮਤਲਬ ਕਿ 5 ਲੱਖ ਦਾ ਇਲਾਜ ਤੁਹਾਡੇ ਸਾਰੇ ਪਰਿਵਾਰ ਦੇ ਮੈਂਬਰ ਕਰਵਾ ਸਕਦੇ ਹਨ। ਮਤਲਬ ਕਿ 5 ਲੱਖ ਤੱਕ ਦਾ ਇਲਾਜ ਤੁਹਾਡੇ 4 ਪਰਿਵਾਰ ਦੇ ਮੈਂਬਰਾਂ ਲਈ ਹੈ, ਤੁਹਾਡੇ ਇਕੱਲਿਆਂ ਲਈ ਨਹੀਂ ਹੈ। ਪਰ ਫ੍ਰੀ ਚੋਂ ਮਿਲ ਰਹੀ ਹੈ, ਕੋਈ ਬੁਰੀ ਗੱਲ ਵੀ ਨਹੀਂ ਹੈ। ਇੱਕ ਇਸ ਸਕੀਮ ਵਿੱਚ ਬੁਰੀ ਗੱਲ ਇਹ ਵੀ ਹੈ ਕਿ ਇਸ ਸਕੀਮ ਵਿੱਚ ਬਹੁਤ ਸਾਰੇ ਲੋਕ ਐਲੀਜੀਬਲ ਨਹੀਂ ਹਨ, ਕਿਉਂਕਿ ਸਰਕਾਰ ਦੁਆਰਾ ਇਸ ਲਿਸਟ ਵਿੱਚ ਰਾਸ਼ਨ ਕਾਰਡ ਧਾਰਕਾਂ ਜਾਂ ਕੁਝ ਫਾਰਮਰਜ਼ ਨੂੰ ਹੀ ਐਡ ਕੀਤਾ ਗਿਆ ਹੈ। ਇਸ ਸਕੀਮ ਬਾਰੇ ਨੌਲੇਜ ਘੱਟ ਹੋਣ ਕਰਕੇ ਬਹੁਤੇ ਫਾਰਮਰ ਇਸ ਵਿੱਚ ਐਡ ਨਹੀਂ ਹੋ ਸਕੇ, ਕਿਉਂਕਿ ਇਸ ਸਕੀਮ ਵਿੱਚ ਫਾਰਮਰ ਦੇ ਐਡ ਹੋਣ ਲਈ ਬਹੁਤ ਲੰਮਾ ਪ੍ਰੋਸੈਸ ਹੈ। ਬਹੁਤੇ ਕਿਸਾਨਾਂ ਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦਾ ਨਾਮ ਇਸ ਯੋਜਨਾ ਵਿੱਚ ਜੁੜਿਆ ਹੋਇਆ ਹੈ। ਮੇਰੇ ਹਿਸਾਬ ਨਾਲ ਇਸ ਦਾ ਬਹੁਤ ਵੱਡਾ ਨੈਗੇਟਿਵ ਪੁਆਇੰਟ ਹੈ। ਹੁਣ ਗੱਲ ਕਰਦੇ ਹਾਂ ਕਿ ਤੁਸੀਂ ਕਿਵੇਂ ਦੇਖ ਸਕਦੇ ਹੋ ਕਿ ਤੁਸੀਂ ਇਸ ਯੋਜਨਾ ਵਿੱਚ ਐਲੀਜੀਬਲ ਹੋ ਕਿ ਨਹੀਂ ਹੋ। ਤੁਸੀਂ ਫੋਨ ਜਾਂ ਲੈਪਟਾਪ ਜਿੱਥੇ ਮਰਜ਼ੀ Google Chrome ਵਿੱਚ ਚਲੇ ਜਾਣਾ, ਉੱਥੇ ਟਾਈਪ ਕਰਨਾ beneficiary.nha.gov.in। ਫਿਰ ਪਹਿਲੇ ਲਿੰਕ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਪੇਜ ਸ਼ੋ ਹੋਵੇਗਾ। ਥੱਲੇ ਨੂੰ ਸਕਰੋਲ ਕਰਨ ਤੇ ਉੱਥੇ ਤੁਹਾਨੂੰ ਦੋ ਆਪਸ਼ਨ ਸ਼ੋ ਹੋਣਗੀਆਂ, ਬੈਨੀਫੀਸ਼ਰੀ ਤੇ ਆਪਰੇਟਰ। ਤੁਸੀਂ ਬੈਨੀਫੀਸ਼ਰੀ ਤੇ ਕਲਿੱਕ ਕਰਕੇ ਉਸ ਤੋਂ ਬਾਅਦ ਕੈਪਚਾ ਫਿਲ ਕਰਨਾ, ਫਿਰ ਆਪਣਾ ਮੋਬਾਈਲ ਨੰਬਰ ਭਰ ਕੇ ਵੈਰੀਫਾਈ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਫੋਨ ਤੇ OTP ਆਵੇਗੀ। ਤੁਸੀਂ ਉਹ OTP fill ਕਰਕੇ ਤੇ ਫਿਰ ਦੁਬਾਰਾ ਕੈਪਚਾ ਫਿਲ ਕਰਕੇ ਸਬਮਿਟ ਕਰੋ। ਫਿਰ ਅਗਲੀ ਆਪਸ਼ਨ ਵਿੱਚ PMJ select ਕਰਕੇ ਫਿਰ ਸਟੇਟ ਸਿਲੈਕਟ ਕਰਨੀ ਹੈ, ਫਿਰ ਸਕੀਮ, ਜਿਵੇਂ ਫਾਰਮਰ ਹੋ ਤਾਂ ਫਾਰਮਰ, ਜੇ ਰਾਸ਼ਨ ਕਾਰਡ ਧਾਰਕ ਹੋ ਤਾਂ PMJ NFSA ration card select ਕਰੋ। ਜੇਕਰ ਕਿਸੇ ਹੋਰ ਕੈਟਾਗਰੀ ਚੋਂ ਹੋ ਤਾਂ ਸਿਲੈਕਟ ਕਰਕੇ ਫਿਰ ਡਿਸਟ੍ਰਿਕਟ ਸਿਲੈਕਟ ਕਰੋ, ਫਿਰ ਫੈਮਿਲੀ ਆਈਡੀ, ਫਿਰ ਰਾਸ਼ਨ ਕਾਰਡ ਦਾ ਨੰਬਰ ਭਰ ਕੇ ਕੈਪਚਾ ਕੋਡ ਭਰ ਕੇ ਸਰਚ ਕਰੋ ਤਾਂ ਅੱਗੇ ਤੁਹਾਡੇ ਪਰਿਵਾਰ ਬਾਰੇ ਸਾਰੀ ਇਨਫੋਰਮੇਸ਼ਨ ਆ ਜਾਵੇਗੀ। ਤੁਹਾਡੇ ਪਰਿਵਾਰ ਵਿੱਚ ਜਿੰਨੇ ਵੀ ਪਰਿਵਾਰਕ ਮੈਂਬਰ ਇਸ ਸਕੀਮ ਵਿੱਚ ਯੋਗ ਹਨ, ਉਹਨਾਂ ਸਭ ਦੇ ਨਾਮ ਤੁਹਾਨੂੰ ਸ਼ੋ ਹੋਣਗੇ। ਪਰ ਜੇਕਰ ਤੁਹਾਨੂੰ ਉੱਥੇ ਕੁਝ ਵੀ ਸ਼ੋ ਨਹੀਂ ਹੁੰਦਾ ਤਾਂ ਤੁਸੀਂ ਇਸ ਸਕੀਮ ਵਿੱਚ ਇਸ ਸਮੇਂ ਐਲੀਜੀਬਲ ਨਹੀਂ ਹੋ। ਜੇਕਰ ਤੁਸੀਂ ਇਸ ਪ੍ਰੋਸੈਸ ਤੇ ਪੂਰੀ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਚੋਂ ਇੰਸਟਾਗ੍ਰਾਮ ਜਾਂ ਟੈਲੀਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਜੋ ਆਪਾਂ ਵੀਡੀਓ ਸ਼ੁਰੂ ਵਿੱਚ ਗੱਲ ਕੀਤੀ ਸੀ ਕਿ ਜੋ ਇਸ ਸਕੀਮ ਵਿੱਚ ਐਲੀਜੀਬਲ ਨਹੀਂ ਹਨ, ਉਹ ਇਸ ਸਕੀਮ ਰਾਹੀਂ ਆਪਣੀ ਇਨਕਮ ਕਿਵੇਂ ਜਨਰੇਟ ਕਰ ਸਕਦੇ ਹਨ, ਉਹ ਕਿਵੇਂ ਇਸ ਸਕੀਮ ਰਾਹੀਂ ਆਪਣੀ ਆਮਦਨੀ ਵਧਾ ਸਕਦੇ ਹਨ, ਉਹ ਸਕੀਮ ਹੈ ਆਯੁਸ਼ਮਾਨ ਮਿੱਤਰਾ। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਉੱਪਰਲੇ ਲਿੰਕ abdm.gov.in ਤੇ ਜਾ ਕੇ ਓਪਨ ਕਰਕੇ ਰਜਿਸਟਰ ਕਰ ਲੈਣਾ। ਇੱਥੇ ਤੁਸੀਂ ਆਪਣਾ ਆਧਾਰ ਕਾਰਡ, ਮੋਬਾਈਲ ਨੰਬਰ ਤੋਂ ਬਾਅਦ OTP verification ਕਰਨੀ ਆ, ਫਿਰ ਆਧਾਰ ਕਾਰਡ ਦੀ eKYC ਕਰਕੇ ਤੁਹਾਡਾ ayushman mitra ਕਾਰਡ ਬਣ ਜਾਵੇਗਾ। ਉਸ ਤੋਂ ਬਾਅਦ ਫਿਰ ਤੁਸੀਂ ਕੰਮ ਕਿਵੇਂ ਕਰਨਾ, ਤੁਸੀਂ ਇਸ ਸਕੀਮ ਬਾਰੇ ਲੋਕਾਂ ਵਿੱਚ ਅਵੇਅਰਨੈਸ ਫੈਲਾ ਸਕਦੇ ਹੋ। ਜੋ ਲੋਕ ਇਸ ਸਕੀਮ ਵਿੱਚ ਐਲੀਜੀਬਲ ਹਨ, ਉਹਨਾਂ ਨੂੰ ਇਸ ਬਾਰੇ ਗਾਈਡ ਕਰ ਸਕਦੇ ਹੋ। ਜੇਕਰ ਉਹ ਆਨਲਾਈਨ ਪ੍ਰੋਸੈਸ ਰਾਹੀਂ ਆਪਣਾ ਹੈਲਥ ਕਾਰਡ ਬਣਾਉਣਾ ਚਾਹੁੰਦੇ ਹਨ ਤਾਂ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ। ਜੇਕਰ ਉਹ ਇਸ ਪ੍ਰੋਸੈਸ ਬਾਰੇ ਜਾਣਕਾਰੀ ਨਹੀਂ ਰੱਖਦੇ ਤਾਂ ਤੁਸੀਂ ਉਹਨਾਂ ਨੂੰ ਕਿਸੇ ਸਰਕਾਰੀ ਹਸਪਤਾਲ ਵਗੈਰਾ ਵਿੱਚ ਲਿਜਾ ਕੇ ਉਹਨਾਂ ਦਾ ਹੈਲਥ ਇੰਸ਼ੋਰੈਂਸ ਕਾਰਡ ਬਣਾ ਸਕਦੇ ਹੋ। ਤੁਸੀਂ ਉਹਨਾਂ ਲੋਕਾਂ ਨੂੰ ਇਹ ਗੱਲ ਖਾਸ ਤੌਰ ਤੇ ਸਮਝਾਉਣੀ ਹੈ ਕਿ ਇਹ ਕਾਰਡ ਕਿਸੇ ਪ੍ਰਕਾਰ ਦੇ ਕੋਈ ਪੈਸੇ ਨਹੀਂ ਦੇਵੇਗਾ, ਸਿਰਫ ਇਸ ਤੇ ਤੁਹਾਡੇ ਪਰਿਵਾਰ ਦਾ 5 ਲੱਖ ਤੱਕ ਇਲਾਜ ਹੋਵੇਗਾ, ਉਹ ਵੀ ਪ੍ਰਾਇਮਰੀ ਬਿਮਾਰੀਆਂ ਕਵਰ ਨਹੀਂ ਕਰੇਗਾ। ਉਹਨਾਂ ਨੂੰ Ayushman card ਤੇ ਆਭਾ ਕਾਰਡ ਵਿੱਚ ਡਿਫਰੈਂਸ ਦੱਸਿਆ ਜਾਵੇ। ਬਾਕੀ ਇਸ ਪੋਰਟਲ ਤੇ ਰਜਿਸਟਰ ਕਰਨ ਤੋਂ ਬਾਅਦ ਤੁਸੀਂ ਸਰਕਾਰ ਕੋਲ ਰਜਿਸਟਰ ਹੋ ਜਾਵੋਗੇ। ਹੋਪਫੁਲੀ ਤੁਸੀਂ ਸਭ ਸਮਝ ਗਏ ਹੋਵੋਗੇ, ਤੁਸੀਂ ਇਸ ਸਕੀਮ ਦਾ ਲਾਭ ਜ਼ਰੂਰ ਲਵੋਗੇ। ਪਰ ਫਿਰ ਵੀ ਜੇਕਰ ਤੁਹਾਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗੀ ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ ਜਾਂ ਟੈਲੀਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਉਹਨਾਂ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਦਿੱਤੇ ਗਏ ਆ। ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਖੁਸ਼ ਰਹੋ, ਸਿਹਤਮੰਦ ਰਹੋ।
ਦੋਸਤੋ, ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ। ਤੁਹਾਡੇ ਕਮੈਂਟ ਤੇ ਲਾਈਕ ਹੀ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦੇ ਨੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਤੋਂ ਵੀ ਜ਼ਰੂਰ ਕਰਵਾਓ ਅਤੇ ਨੀਚੇ ਦਿੱਤੇ ਗਏ ਬੈਲ ਆਈਕਨ ਨੂੰ ਵੀ ਦਬਾ ਕੇ ਰੱਖੋ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।